ਦਾਲ ਵੀ ਧਰੀ ਗਈ, ਆਟਾ ਵੀ ਗੁੱਝਣਾ ਹੁਣ। ਇੱਕ ਪਾਸੇ ਚਾਹ ਵੀ ਧਰੀ ਗਈ। ਤੜਕਾ ਚੀਰ ਕੇ, ਤੜਕਾ ਲਾ ਕੇ ਫਿਰ ਵਿਹਲੀ। ਥੱਕੀ ਆਈ ਹਾਂ ਬਜ਼ਾਰੋਂ, ਮੈਂ ਕਿਹਾ ਚੱਲ ਅੱਜ ਹੋਰ ਕੁਛ ਬਣਾਉਣਾ, ਦਾਲ ਬਣਾ ਲੈਂਦੀ, ਸੌਖਾ ਕੰਮ ਹੋ ਜਾਂਦਾ ਦਾਲ ਦਾ, ਫਟਾਫਟ ਪੱਕ ਜਾਂਦੀ।
ਤੂੰ ਤਾਂ ਕਹਿੰਦੀ ਮੈਂ ਸਬਜ਼ੀ ਬਣਾਉਣ ਲੱਗੀ ਆ ਤੇ ਤੂੰ ਤੇ ਆਲੂ ਪਿਆਜ਼ ਹੁਣ ਉੱਪਰ ਚੱਕੀ ਫਿਰਦੀ।
ਆਲੂ ਕਿੱਥੇ ਨੇ? ਪਿਆਜ਼ ਆ ਤੇ ਲਸਣ ਆ, ਅਦਰਕ ਆ।
ਤੇ ਆਲੂ ਨਾਲ ਹੀ ਹੁੰਦੇ ਆ, ਆਲੂ ਪਿਆਜ਼ ਨਾਲ ਹੀ ਚੱਲਦੇ ਆ, ਪਿਆਜ਼ ਕਦੀ ਇਕੱਲੇ ਨਹੀਂ ਹੁੰਦੇ।
ਮੈਂ ਚੱਲ ਠੀਕ ਆ। ਤੁਹਾਨੂੰ ਪਤਾ ਤਾਂ ਹੈਗਾ ਬਾਜ਼ਾਰ 'ਚ ਗਏ ਹਾਂ, ਥੱਕ ਗਏ ਇੰਨਾ ਜਿਹਦਾ ਕੋਈ ਹਿਸਾਬ ਨਹੀਂ।
ਹੂੰ ਹੂੰ
ਮੇਰੇ ਤੇ ਹਿੰਮਤ ਨਹੀਂ ਪਈ ਸਬਜ਼ੀ ਕੱਟਣ ਕੁੱਟਣ ਦੀ, ਫਿਰ ਮੈਂ ਦਾਲ ਧਰ ਆਈ ਹਾਂ। ਮੈਂ ਹੁਣ ਚਣਿਆਂ ਦੀ ਦਾਲ ਧਰਤੀ ਆ, ਪਾਈ ਪਾਈ ਆ।
ਕਿਹੜੀ ਦਾਲ ਧਰੀ ਹੁਣ? ਹੂੰ, ਬੜੀ ਪਾਈ ਆ।
ਮੈਂ ਕਿਹਾ ਚੱਲ ਹੁਣ ਨਾਲੇ ਚਾਹ ਪੀ ਲੈਨੇ ਆ, ਥੋੜੀ ਥਕਾਵਟ ਲਾ ਜੂ, ਨਾਲੇ ਬਹਿ ਕੇ ਤੜਕਾ ਕੱਟ ਲੈਨੀ। ਤੜਕਾ ਲਾਵਾਂਗੇ, ਆਟਾ ਗੁੰਨਣਾ ਹੀ ਹੈ, ਫੁਲਕੇ ਲਾਵਾਂਗੇ ਤੇ ਚੱਲ ਵਿਹਲੇ। ਮੇਰੇ ਤੇ ਇੰਨੀ ਹਿੰਮਤ ਨਹੀਂ ਪਈ ਕਿ ਇਹਨਾਂ ਨੂੰ ਮੈਂ ਕਿਤੇ ਪਲੇਟ ਪਲੂਟ ਚ ਪਾ ਲਿਆਵਾਂ, ਮੈਂ ਉਦਾਂ ਹੀ ਲੈ ਆਈ।
ਚਲੋ
ਮੈਂ ਕਿਹਾ ਚਾਹ ਨਾ ਖਾ ਲਓ, ਭਾਂਡੇ ਹੀ ਜੁੱਠੇ ਕਰਨੇ ਆ।
ਚੱਲ ਇਹ ਉਦਾਂ ਹੀ ਖਾ ਲੈਣੇ ਆ, ਕੋਈ ਨਹੀਂ, ਮੂੰਹ 'ਚ ਹੀ ਜਾਣੇ ਆ।
ਤੇ ਹੋਰ ਉਹ ਵੇਖਾਂ ਲੈ ਆਇਆ ਵਾ ਗੇਮ, ਹੁਣ ਬਸ ਉਹਦੇ ਦਿਵਾਲੇ ਆ। ਇਹਨੂੰ ਤੇ ਨਾ ਹੁਣ ਦੀਨ ਦੁਨੀਆ ਭੁੱਲ ਪੜਦਾ ਅੱਗੇ ਨਹੀਂ ਆ, ਹੋਰ ਵੀ ਨੇ ਪੜਨਾ ਹੁਣ।
ਰਾਤ ਟਿਊਸ਼ਨ ਤੇ ਵੀ ਨਹੀਂ ਗਿਆ ਅੱਜ, ਸਕੂਲੇ ਵੀ ਨਹੀਂ ਗਿਆ ਅੱਜ।
ਬਸ ਬਸ ਇੱਕੋ ਬਹਾਨਾ ਮੇਰਾ ਨਾ ਇੱਥੇ ਮੱਥੇ ਤੇ ਜਿਹੜਾ ਡਿੱਗਾ ਨਹੀਂ ਸੀ ਪਰਸੋਂ, ਉਹੋ ਹੀ ਬਹਾਨਾ ਬਣਾਈ ਜਾਂਦਾ ਮੇਰੇ ਪੀੜ ਹੁੰਦਾ।
ਤੇ ਉਹ ਨੀਲ ਆ, ਨੀਲ ਅਜੇ ਵੀ ਪਿਆ ਵਾ, ਆ ਨੀਲਾ ਅਜੇ ਵੀ ਮੱਥਾ।
ਆ ਤੇ ਖੇਡਣ ਲੱਗਿਆ ਨੀ ਇਹਦੇ ਪੀੜ ਹੁੰਦੀ।
ਦਵਾਈ ਨਹੀਂ ਲਿਆਂਦੀ
ਲਾਈ ਸੀ ਟਿਊਬ।
ਦਾ, ਦਵਾਈ ਹਸਪਤਾਲੋਂ ਲਿਆਉਣੀ ਆ। ਨੀਲਾ ਜੇ ਆ, ਆ ਨੀਲਾ ਮੱਥਾ।
ਹੁਣ ਹਸਪਤਾਲ ਛੁੱਟੀਆਂ ਕਿ ਹੁਣ ਕੋਈ ਗੱਲ ਨਹੀਂ, ਜਾਂਦੇ ਆ ਵੇਖਦੇ ਆ, ਨਹੀਂ ਤੇ ਉੱਥੋਂ ਲਿਆ ਦਿੰਦੇ ਕੈਮਿਸਟ ਵਾਲੇ ਕੋ। ਮੈਂ ਤੇ ਟਿਊਬ ਜਿਹੜੀ ਘਰ ਪਈ ਸੀ ਉਹ ਲਾਈ ਜਾਣੀ, ਮੈਂ ਕਿਹਾ ਚੱਲ ਠੀਕ ਹੋ ਜਾਊਗਾ। ਇਹਦੇ ਕੰਮ ਵਧਾ ਕੇ ਹੀ ਪੈ ਗਿਆ। ਚੱਲ ਪੀਓ ਚਾਹ, ਫਿਰ ਮੈਂ ਜਾ ਕੇ ਦਾਲ ਨੂੰ ਤੜਕਾ ਵੀ ਲਾਉਣਾ ਅਜੇ। ਬੰਦਿਆਂ ਨੇ ਤਾਂ ਵਾਹਵਾ ਬਾਜ਼ਾਰੋਂ ਆ ਕੇ ਰਮਾਨਾ ਬਹਿ ਜਾਣਾ, ਤਾਂ ਜਨਾਨੀਆਂ ਨੂੰ ਤੇ ਘਰ ਆਉਂਦੇ ਫੇਰ ਕੰਮ ਧੰਦੇ ਲੱਗਣਾ ਪੈਣਾ। ਮੈਂ ਨਾ ਅੱਜ ਲੱਗਣ ਦਿਆ ਹੁਣ ਕਿ ਤਿਉਹਾਰ ਆਉਣ ਦਿਆ ਵਾ ਹਨਾ, ਬਾਜ਼ਾਰਾਂ 'ਚ ਵਾਹਵਾ ਰਸ਼ ਹੀ ਅੱਜ।
ਹਾਂ, ਦੀਵਾਲੀ ਤੇ ਲਾਈ ਲੋਕਾਂ ਨੇ।
ਨਹੀਂ ਹਾਂ, ਦੀਵਾਲੀ ਲਾਈ ਵਾਹਵਾ, ਸੜਕਾਂ ਤੇ ਰਸ਼ ਕਿੰਨਾ, ਇੰਨਾ ਤੇ ਆਪਾਂ ਨੂੰ ਬਾਜ਼ਾਰ 'ਚ ਨਹੀਂ ਟਾਈਮ ਲੱਗਾ ਜਿੰਨਾ ਆਪਾਂ ਨੂੰ ਰਾਹ ਵਿੱਚ ਆਪਾਂ ਨੂੰ ਟਾਈਮ ਲੱਗ ਗਿਆ ਹਨਾ। ਰਸ਼ ਹੀ ਹੋਰ
ਰਸ਼ ਆ ਨਾ ਹੁਣ, ਲੋਕਾਂ ਨੇ ਦੁਕਾਨਾਂ ਲਾਈਆਂ, ਪੈਸੇ ਵੱਟਣੇ ਨੀ ਉਹਨਾਂ ਨੇ, ਕਮਾਈ ਨਹੀਂ ਕਰਨੀ। ਜਿੱਦਾਂ ਦੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਏ ਦੇ ਪਟਾਕੇ ਪਾਏ ਆ, ਸਿਹਰੇ ਪਾਏ ਆ, ਉਹ ਵੇਚਣੇ ਨਹੀਂ ਇਹਨਾਂ ਨੇ ਹੁਣ।
ਹੂੰ
ਇਹੋ ਤੇ ਦੋ ਦਿਨ ਉਹਨਾਂ ਦੇ ਕਮਾਈ ਦੇ, ਬਾਅਦ ਚ ਉਹਨਾਂ ਨੂੰ ਕਿਹਨੇ ਪੁੱਛਣਾ।
ਤੇ ਹੋਰ ਇਹ ਤੇ ਹੈ ਵਾ। ਵਾਹਵਾ ਹੁਣ ਦੁਕਾਨਾਂ।
ਅਸੀਂ ਵੀ ਦੀਵਾਲੀ ਲਾ ਲੈਣੀ ਚਾਹੀਦੀ ਸਾਨੂੰ ਵੀ।
ਆਹੋ, ਇਹ ਗੱਲ ਸਹੀ ਆ।
ਹਾਂ, ਅਸੀਂ ਚਾਰ ਪੈਸੇ ਵੱਟ ਲੈਂਦੇ।
ਤੇ ਹੋਰ ਤੁਸੀਂ ਵੀ ਲਾ ਲਓਗੇ। ਚੱਲ ਆਪਣਾ ਬਾਬਾ ਵਧੀਆ ਚਲਾਈ ਜਾਵੇ ਇਹੋ ਹੀ, ਆਪਾਂ ਕੀ ਕਰਨੀ ਦੀਵਾਲੀ ਲਾ ਕੇ ਹਨਾ ਵੀ।
ਲਸਣ ਛਿੱਲਣਾ ਕਿਹੜਾ ਸੌਖਾ ਵਾ, ਥੱਕ ਜਾਂਦਾ ਬੰਦਾ ਲਸਣ ਛਿੱਲਦੇ ਛਿੱਲਦੇ। ਚੀਨ ਮੀਨ ਜਾ ਲੱਗੇ ਰਹੋ ਹੌਲੀ ਹੌਲੀ। ਹੁਣੇ ਅਜੇ ਬਾਜ਼ਾਰੋਂ ਆਏ, ਹੁਣੇ ਪਤਾ ਨਹੀਂ ਕਿਹਦਾ ਫੋਨ ਆ ਗਿਆ, ਫੇਰ ਉਹਦੇ ਨਾਲ ਚੱਲ ਗਏ ਬਾਜ਼ਾਰ। ਬੰਦਿਆਂ ਦਾ ਵਾਹ ਵਾਹ ਵਾ, ਘੁੰਮੋ ਫਿਰੋ ਰਮਾਨ ਨਾਲ, ਕੋਈ ਟੈਨਸ਼ਨ ਨਹੀਂ ਸਬਜ਼ੀ ਭਾਜੀ ਦੀ, ਰੋਟੀ ਪਾਣੀ ਦੀ। ਫੋਨ ਆਇਆ ਯਾਰਾਂ ਦੋਸਤਾਂ ਦਾ ਤੇ ਚੱਲ ਪਏ ਤੁਰ ਪੋ। ਸਾਡੇ ਵਰਗਿਆਂ ਨੂੰ ਕੋਈ ਫੋਨ ਆ ਵੀ ਜਾਵੇ ਕਿਤੇ ਜਾਣ ਦਾ, ਪਹਿਲੇ ਸੌ ਪੰਗੇ ਸੋਚਣੇ ਪੈਂਦੇ ਆ ਵੀ ਆਹ ਕਰਕੇ ਜਾਣਾ, ਉਹ ਕਰਕੇ ਜਾਣਾ ਵਾ, ਘਰੇ ਸਫਾਈਆਂ ਕਰਨ ਵਾਲੀਆਂ ਵਾ, ਇੱਦਾਂ ਵਾ, ਉੱਦਾਂ ਵਾ, ਸੌ ਪੰਗੇ ਪਹਿਲੇ ਸੋਚਣੇ ਪੈਂਦੇ ਆ ਤੇ ਫੇਰ ਕਿਤੇ ਜਾਇਆ ਜਾਂਦਾ ਵਾ। ਚਲ ਆਉਂਦਿਆਂ ਨਾਲ ਰੋਟੀ ਮੰਗਣੀ, ਹੁਣ ਭੁੱਖ ਲੱਗੀ ਹੋਣੀ ਆ। ਦਵਾ ਦਵ ਮੈਂ ਤੜਕਾ ਚੀਰ ਕੇ ਤੇ ਦਾਲ ਤਿਆਰ ਕਰ ਲਾਂ ਤੇ ਫੁਲਕੇ ਲਾ ਕੇ ਰੱਖ ਲੈਂਦੀ, ਫਿਰ ਰੋਟੀ ਖਾਂਦੇ ਆ। ਨਿੱਕਾ ਉਹ ਪਤਾ ਨਹੀਂ ਕਿੱਥੇ ਚਲ ਗਿਆ, ਇੱਥੇ ਖੇਡਦਾ ਖੇਡਦਾ ਚੰਗਾ ਭਲਾ ਇੱਥੇ ਖੇਡਣ ਦਿਆ ਸੀ। ਇਹਦੀ ਵੀ ਨਾ ਅੱਡੀ ਨਹੀਂ ਟਿਕਦੀ, ਸਕੂਲ ਜਾਣ ਲੱਗੇ ਚੇਤੇ ਆ ਜਾਂਦੀ ਇਹਨੂੰ ਸੱਟ, ਤੇ ਘਰ ਬਸ ਤੁਰਿਆ ਹੀ ਫਿਰਦਾ, ਤੁਰਿਆ ਹੀ ਫਿਰਦਾ ਗਲੀਆਂ 'ਚ, ਕਦੀ ਇੱਧਰ ਕਦੀ ਉੱਧਰ, ਟਿਕ ਕੇ ਬਹਿੰਦਾ ਨਹੀਂ ਕਿਤੇ। ਆ ਗਏ ਜੀ ਤੁਸੀਂ?
ਹਾਂ, ਆ ਗਿਆ ਮੈਂ।
ਕਿੱਥੇ ਚਲ ਗਏ ਸੀ ਤੁਸੀਂ?
ਉਹ ਮੁੰਡੇ ਦਾ ਫੋਨ ਆਇਆ ਸੀ, ਉਹਦੇ ਕੋਲ ਗਿਆ ਸੀ।
ਅੱਛਾ, ਕਿਹੜੇ ਮੁੰਡੇ ਦਾ ਫੋਨ?
ਹਾਂ, ਉਹ ਜਤਿੰਦਰ ਭਾਈ ਦਾ ਫੋਨ ਆਇਆ ਸੀ, ਉਹਨਾਂ ਕੋਲ ਗਿਆ ਸੀ ਮੈਂ। ਦੱਸ, ਉਹ ਕੰਮ ਤੇ ਤੂੰ ਜਾਣਦੀ ਨਹੀਂ, ਤੈਨੂੰ ਪਤਾ ਕੌਣ ਜਤਿੰਦਰ?
ਚੱਲ ਠੀਕ ਆ।
ਐਵੇਂ ਹੀ।
ਮੈਂ ਕਿਹਾ ਮੈਂ ਬਾਜ਼ਾਰੋਂ ਆ ਕੇ ਸਬਜ਼ੀ ਭਾਜੀ ਵੀ ਬਣਾ ਲਈ ਆ ਹੈਂ, ਤੇ ਤੜਕਾ ਵੀ ਲਾ ਆਈ, ਦਾਲ ਫੁਲਕੇ ਬਣਾ ਕੇ ਮੈਂ ਤੇ ਹੋ ਗਈ ਵਿਹਲੀ।
ਹੂੰ
ਮੈਂ ਪਤਾ ਨਹੀਂ ਕਿੱਥੇ ਚਲ ਗਿਆ, ਰੋਟੀ ਖਾਣ ਤੇ ਮੈਂ ਵੀ ਭਾਂਡੇ ਧੋ ਕੇ ਵਿਹਲੀ ਹੋਵਾਂ।
ਬੇਲੀ ਰੋਟੀ ਖਾ ਲੈਂਦੇ। ਬਣਾ ਲਈ ਰੋਟੀ ਫਿਰ?
ਹੋਰ ਕੀ, ਰੋਟੀ ਪਾਣੀ ਬਣਾ ਕੇ ਸਭ ਕੁਝ ਵਿਹਲੀ ਮੈਂ, ਤੜਕਾ ਤੁੜਕਾ ਲਾ ਕੇ ਰੋਟੀ ਬਣਾ
ਚੱਲ ਲਿਆਓ, ਪਾਓ ਫਿਰ ਖਾਈਏ, ਫਿਰ ਟਾਈਮ ਨਾਲ ਸੋਈਏ।
ਤਾਂ ਬਸ ਲੱਗੀ ਮੈਂ ਬਣਾਉਣ ਤੇ ਮੈਂ ਵੇਖਣ ਨਹੀਂ ਮਨਕੀਰਤ ਵੀ ਆ ਜੇ, ਪਤਾ ਨਹੀਂ ਕਿੱਥੇ ਗਏ ਦੋਵੇਂ ਦਾਦੀ ਪੁੱਤ।
ਪਾਪਾ, ਪੈਸੇ ਹੈਗੇ ਆ?
ਲੈ ਆ ਗਿਆ ਜੇ।
ਆ ਵੇ ਆ ਤੇ ਗਿਆ। ਹਾਂ, ਤੇਰੇ ਕੋਲ ਪੈਸੇ ਪੈਸੇ ਬਸ, ਹੋਰ ਕੋਈ ਗੱਲ ਨਹੀਂ।
ਤੂੰ ਪੈਸੇ ਕਰਨੇ ਅੱਧੀ ਰਾਤ
ਤੈਨੂੰ ਹਮੇਸ਼ਾ ਹੀ ਪੈਸੇ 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 ਹੈਗੇ ਆ, ਐ ਨਹੀਂ ਪੈਸੇ ਪੂਏ ਕੋਈ।
ਤੀਤਾ।
ਹਾਂ, ਤੂੰ ਕਰਨੇ ਕੀ ਪੈਸੇ?
ਕੀ ਕਰਨੇ ਤੂੰ ਪੈਸੇ?
ਚੀਜ਼ੀ ਲੈਣੀ ਆ।
ਚੀਜ਼ੀ ਤੂੰ ਖਾ ਤੇ ਲਈ।
ਮੈਂ ਤਾਂ ਨਾ ਖਾਦੇ।
ਕਿਉਂ, ਸੈਂਡਵਿਚ ਨਹੀਂ ਖਾਦੇ ਦੁਪਹਿਰੇ?
ਨਾਲੇ ਮੈਨੂੰ ਪੁੱਛ, ਨਾਲੇ ਇਹਨੂੰ ਪੁੱਛੋ ਵੀ ਇਹ ਹੁਣ ਕੋਈ ਚੀਜ਼ੀ ਦਾ ਟਾਈਮ ਹੈ, ਰੋਟੀ ਦਾ ਟਾਈਮ ਆ। ਭੁੱਖ ਲੱਗੀ, ਰੋਟੀ ਬਣੀ, ਰੋਟੀ ਖਾਓ ਤੇ ਸੋਵੋ। ਈ ਨਾ ਕਰ ਬਹੁਤਾ,
ਦੰਦਾਂ ਨਾਲ ਦੰਦ ਨਹੀਂ ਮਾਰੀ ਦਿੰਦੇ। ਅੱਗੇ ਸੱਟ ਲੱਗੀ ਆ ਨਾ ਵੇ, ਫੇਰ ਸੱਟ ਲੱਗ ਨਹੀਂ, ਬਿਮਾਰ ਹੋਏਗਾ ਫੇਰ, ਚੰਗਾ ਰਹੇਗਾ।
ਫੇਰ ਸੱਟ ਲੱਗ ਜਾਂਦੀ ਫਿਰ। ਹਾਂ ਹਾਂ, ਗੰਦੇ ਬੱਚਿਆਂ ਵਾਲੇ ਕੰਮ ਨਹੀਂ ਕਰੀ ਦਿੰਦੇ।
ਫਿਰ ਡਾਕਟਰ ਨੇ ਸੂਈ ਲਾ ਦੇਣੀ ਤੈਨੂੰ।
ਹਾਂ, ਤੇ ਨਾਲੇ ਹੁਣ ਜਿਹੜੇ ਆ ਪੈਸੇ ਮੰਗਣ ਆ ਉਹ ਨਹੀਂ ਮਿਲਣੇ। ਰੋਟੀ ਬਣੀ ਆ, ਮੈਂ ਲੱਗੀ ਲਿਆਉਣ ਪਾ ਕੇ, ਤੇ ਸਾਰੇ ਜਣੇ ਖਾਈਏ, ਖਾ ਕੇ ਤੇ ਫਿਰ ਟਾਈਮ ਵੀ ਕਿੰਨਾ ਹੋ ਗਿਆ, ਸੋਈਏ।
ਠੀਕ ਆ।
ਦਾਦੀ ਮੰਮਾ ਆ ਗਏ ਆ?
ਹਾਲੇ ਤਾਂ ਬਸ ਸੱਤ ਵਜੇ ਆ।
ਦਾਦੀ ਮੰਮਾ ਆ ਗਏ ਆ?
ਹਾਂਜੀ, ਚਲੋ ਵਧੀਆ।
ਥੱਲੇ ਬੈਠੇ ਆ, ਚੱਲ ਠੀਕ ਹੈ। ਤੇ ਤੂੰ ਹੁਣ ਲੈ ਲੱਗਾ ਹੁਣ ਪਿਓ ਪੁੱਤ ਦਾ ਪਿਆਰ ਸ਼ੁਰੂ ਹੋਣ। ਹੁਣ ਹੋਲੀ ਜੀ ਨੂੰ ਪੈਸੇ ਦੇਣੇ ਹੋਣੇ ਖਰਚਣ ਨੂੰ ਫੇਰ, ਹਨਾ?
ਲੈ ਐਵੇਂ ਪੈਸੇ ਦੇਣੇ ਆ? ਮੈਂ ਪੈਸੇ ਦੇਣਾ ਤੈਨੂੰ?
ਨਹੀਂ।
ਕਿੰਨੇ ਪੈਸੇ ਦੇਣੇ ਤੈਨੂੰ? ਆ ਬਸ ਮੰਮਾ ਨੇ ਪੈਸੇ ਦੇਣੇ ਆ।
ਚੋਰੀ ਚੋਰੀ ਦੇ ਦਿੰਦੇ ਨਾ ਤੁਸੀਂ ਜਿਹੜੇ ਪੈਸੇ ਹਨ।
ਉਹ ਹੈ ਫੇਰ ਇਹ ਦੇ ਤੇ ਫਿਰ ਇਹ ਮੇਰੀ ਪੋਪੋ ਆ ਹਨਾ, ਮੇਰਾ ਪੁੱਤ ਆ ਨਾ।
ਹਾਂਜੀ। ਹਾਂਜੀ।
ਯੈਸ, ਕਿਹਦਾ ਪੁੱਤ ਆ?
ਬਸ ਤੁਸੀਂ ਵਿਗਾੜਨਾ ਇਹਨੂੰ।
ਪਾਪਾ।
ਹਾਂ, ਮੰਮਾ ਦਾ, ਦੋਨਾਂ ਦਾ, ਹਾਂ ਸਾਰਿਆਂ ਦਾ ਵਾ।
ਦਾਦਾ। ਹਮ। ਅਤਾਰੇ ਦਵਾ।
ਤੇ ਫਿਰ ਪੈਸੇ ਕਿਹਦੇ ਕੋਲ ਲੈਣੇ?
ਸਾਰਿਆਂ ਕੋ।
ਸਾਰਿਆਂ ਕੋਲ ਲੈਣੇ।
ਸੌ ਸੌ ਰੁਪਇਆ।
ਇਹ ਤਾਂ।
ਸੌ ਸੌ ਰੁਪਈਆ ਲੈਣਾ ਫਿਰ ਦੀਵਾਲੀ ਦੀਵਾਲੀ ਇਕੱਠੀ ਕਰਨੀ ਤੇ।
ਹਾਂਜੀ।
ਹਾਂ,
ਹਾਂਜੀ।
ਮੰਮਾ ਨੇ ਦਿੱਤਾ ਸੌ ਰੁਪਈਆ।
ਕੰਦੋ।